ਤੇ ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ gianikuldeepsinghgargaj ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਗੱਤਕੇ ਦੇ ਵਿੱਚ ਨਾਮਣਾ ਖੱਟਣ ਵਾਲੇ 4 ਸਾਲਾਂ ਦੇ ਸਿੱਖ ਬੱਚੇ ਦਾ ਸਨਮਾਨ ਕੀਤਾ ਗਿਆ। ਇਸ ਸਿੱਖ ਬੱਚੇ ਨੇ ਕਾਕਾ ਫਤਿਹ ਸਿੰਘ, ਜੋ ਕਿ ਅੰਮ੍ਰਿਤਸਰ ਦਾ ਵਾਸੀ, ਉਸਨੇ ਯੂਰਪ, ਸਿੰਗਾਪੁਰ, ਮੁੰਬਈ ਵਰਗੀਆਂ ਥਾਵਾਂ ਤੇ ਜਾ ਕੇ ਵੱਡੇ ਮੰਚਾਂ ਦੇ ਉੱਤੇ ਗੱਤਕਾ ਖੇਡਿਆ ਅਤੇ ਸਿੱਖ ਪਛਾਣ ਦਾ ਪ੍ਰਚਾਰ ਪ੍ਰਸਾਰ ਕੀਤਾ, ਜੋ ਕਿ ਇੱਕ ਪ੍ਰੇਰਨਾ ਸਰੋਤ ਹੈ। ਸੋ ਜਥੇਦਾਰ gianikuldeepsinghgargaj ਵੱਲੋਂ ਛੋਟੇ ਬੱਚੇ, ਜਿਸ ਦੀ ਉਮਰ 4 ਸਾਲ ਹੈ, ਕਾਕਾ ਫਤਿਹ ਸਿੰਘ ਨੂੰ ਸਿਰੋਪਾਏ ਭੇਂਟ ਕੀਤਾ ਹੈ, ਸਿਰੋਪਾ ਦਿੱਤਾ ਹੈ ਤੇ ਸ਼੍ਰੀ ਸਾਹਿਬ ਦੇ ਕੇ ਉਸ ਨੂੰ ਸਨਮਾਨਿਤ ਕੀਤਾ ਹੈ। ਉਹਨਾਂ ਅਰਦਾਸ ਕੀਤੀ ਹੈ ਕਿ ਕਾਕਾ ਫਤਿਹ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਅਤੇ ਇਸੇ ਤਰ੍ਹਾਂ ਹੀ ਗੱਤਕਾ ਖੇਡਦਿਆਂ ਸਿੱਖ ਕੌਮ ਦਾ ਨਾਮ ਹੈ ਰੌਸ਼ਨ ਕਰਦਾ ਰਹੇ। ਉਹਨਾਂ ਕਿਹਾ ਕਿ ਸਾਰੇ ਸਿੱਖ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਬਾਣੀ ਅਤੇ ਬਾਣੇ ਦੇ ਨਾਲ ਜੋੜਨਾ ਚਾਹੀਦਾ ਹੈ। ਉਹਨਾਂ ਨੂੰ ਗੱਤਕਾ, ਸਿੱਖ ਮਾਰਸ਼ਲ ਆਰਟ ਦੀ ਸਿੱਖਿਆ ਵੀ ਜ਼ਰੂਰ ਦੇਣੀ ਚਾਹੀਦੀ ਹੈ।
ਕੀ ਨਾਮ ਸਿੰਘ ਸਾਹਿਬ?
ਫਤਿਹ ਸਿੰਘ।
ਫਤਿਹ ਸਿੰਘ। ਪਾਪਾ ਦਾ ਕੀ ਨਾਮ ਆ?
ਪਾਪਾ ਦਾ ਨਾਮ ਦਮਨਦੀਪ।
ਮੰਮਾ ਦਾ?
ਮੰਮਾ ਦਾ ਨਾਮ ਨਸਰੀਤ।
ਸ਼ਾਬਾਸ਼। ਸਿੰਘ ਦਾ ਕੀ ਮਤਲਬ ਹੁੰਦਾ? ਸ਼ੇਰ। ਸਿੰਘ ਦਾ ਮਤਲਬ ਗੁਰੂ ਦਾ ਸ਼ੇਰ। ਕਿੱਥੇ ਕਿੱਥੇ ਖੇਡ ਕੇ ਆਇਆ?
ਯੂਰਪ ਖੇਡ ਕੇ ਆਇਆ।
ਹਾਂ।
ਫਿਰ ਸਿੰਗਾਪੁਰ।
ਹਾਂਜੀ।
ਫਿਰ ਬੰਬੇ।
ਫਿਰ ਬੰਬੇ।
ਫਿਰ
ਬੰਬੇ ਨਾ।
ਕਿੰਨੀ ਉਮਰ ਭਾਜੀ ਦੀ?
ਹੁਣ 4.5 ਸਾਲ ਆ।
ਸਾਢੇ ਚਾਰ।
ਤੇ 3.5 ਸਾਲ 'ਚ ਇਹ ਯੂਰਪ ਗਿਆ ਸੀ। ਹੁਣ ਸਿੱਖ ਅਚੀਵਰ ਅਵਾਰਡ ਬੰਬੇ ਕਰਵਾਇਆ ਸੀ PTC ਵਾਲਿਆਂ ਨੇ ਤੇ ਉਹ ਸਪੈਸ਼ਲ ਬੁਲਾਇਆ ਸੀ।
ਇਹ ਗੱਤਕਾ ਖੇਡਦਾ ਹੈ?
ਹਾਂਜੀ।
ਗੱਤਕੇ 'ਚ ਕੀ ਖੇਡਦਾ ਹੈ?
ਇਹ ਪ੍ਰਦਰਸ਼ਨੀ ਕਰਦਾ ਜੀ।
ਅੱਛਾ।
ਤੇ ਇਹ ਮਹਾਰਾਜ ਦਾ ਦਿਹਾੜਾ ਸੀ ਬਾਬਾ ਦੀਪ ਸਿੰਘ ਜੀ ਦਾ, ਤੇ ਉਦੋਂ ਇਹ 2.5 ਸਾਲ ਦਾ ਸੀ। ਤੇ ਇਹਨੇ ਆਪਣੇ ਵੱਲੋਂ ਮਹਾਰਾਜ ਦੀ ਕਿਰਪਾ ਹੀ ਹਜ਼ੂਰ ਸਾਹਿਬ ਤੋਂ ਜੀ ਅਦਾ ਆ। ਤੇ ਇਹਨੇ ਕੀਤਾ ਤੇ ਬਹੁਤ ਵਧੀਆ ਜੀ ਨਾ ਵੀਡੀਓ ਚੱਲੀ। ਤੇ ਯੂਰਪ ਵਾਲੀ ਜੋ ਫੈਡਰੇਸ਼ਨ ਆ WBBF, ਉਹਨਾਂ ਨੇ ਫਤਿਹ ਸਿੰਘ ਦੀ ਵੀਡੀਓ ਦੇਖੀ ਕਿ ਇਹਨੂੰ ਤੁਸੀਂ ਅਸੀਂ ਸਿਲੈਕਟ ਕਰਦੇ ਆ। ਇਹ ਫਿਟ ਕਿੱਡ ਇੱਕ ਨਾ ਚੈਂਪੀਅਨਸ਼ਿਪ ਹੁੰਦੀ ਹੈ ਕਿ ਬੱਚੇ ਨੂੰ ਹੁਨਰ ਆ, ਇਹਨੂੰ ਤੁਸੀਂ ਲੈ ਕੇ ਆਓ, ਅਸੀਂ ਸਿਲੈਕਟ ਕਰਦੇ ਆ। ਫਿਰ ਅਸੀਂ ਯੂਰਪ ਗਏ ਸੀ।
ਚੁੱਕ ਲਾਂ ਮੈਂ? ਮੇਰੇ ਕੋਲ ਆ ਜਾਏਗਾ?
ਤੇ ਫਿਰ ਉੱਥੇ ਦੋ ਕੰਟਰੀਆਂ 'ਚ ਜਾ ਕੇ ਫਿਰ ਆ ਪਹਿਲੇ ਨੰਬਰ ਤੇ ਆਇਆ।
ਸ਼ਾਬਾਸ਼। ਹੋਰ ਅੱਗੇ ਵਧਣਾ ਆਪਾਂ। ਪਾਠ ਕਰਦੇ ਨੇ? ਕਿਹੜਾ ਪਾਠ ਆਉਂਦਾ? ਇੱਕ ਓੰਕਾਰ ਸੁਣਾਇਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਗੁਰ ਪ੍ਰਸਾਦ। ਸ਼ਾਬਾਸ਼।
ਆਦਿ ਜੁਗਾਦਿ ਸੱਚ ਜਸ ਨਾਨਕ ਹੋਸੀ
ਸੱਚ। ਭੀ ਸੱਚ।
ਚਾਚੀ ਚੰਦ ਸੁਹਾਗ ਵੰਦੇ ਮੁਕੰਦੇ ਦਾਰੇ ਹਰਿਅੰ ਨਾਮੇ ਕਾ।
ਅਪਾਰੇ ਕਰੀਅੰ
ਜੈਕਾਰਾ।
ਉਸਿਆ ਜੈਕਾਰੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ
ਅਕਾਲ ਤੇਗ ਫਤਿਹ।
ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਸਿੰਘ ਤੇ ਬਹੁਤ ਸਿਆਣਾ ਬੱਚਾ ਹੈ। ਟਾਈਮ ਵੇਖ ਲੈਣਾ ਘੜੀ ਤੋਂ।